Punjab Pradesh Congress committee ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਲਾਕ ਅਟਾਰੀ ਦੇ ਪ੍ਰਧਾਨ ਰਾਜਵੀਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪਿੰਡ ਅਟਾਰੀ ਵਿਖੇ ਹੋਈ ਮੀਟਿੰਗ ਦੌਰਾਨ ਅਹੁਦੇਦਾਰਾਂ, ਸਰਪੰਚਾਂ, ਪੋਲਿੰਗ ਬੂਥਾਂ ਦੇ ਵਰਕਰਾਂ ਤੇ ਯੂਥ ਆਗੂਆਂ ਨੇ ਭਾਰੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਬਲਾਕ ਮੀਰਾਕੋਟ ਦੇ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ, ਕੋਆਰਡੀਨੇਟਰ ਨਵਰੂਪ ਸਿੰਘ ਡਾਲੇਕੇ, ਬਾਬਰ ਔਜਲਾ ਅਤੇ ਲੀਡਰ ਡਿਵੈਲਪਮੈਂਟ ਮਿਸ਼ਨ ਤਹਿਤ ਹਲਕਾ ਅਟਾਰੀ 'ਚ ਕੰਮ ਕਰ ਰਹੇ ਕੋਆਰਡੀਨੇਟਰ ਅਜੇਪਾਲ ਸਿੰਘ ਰੰਧਾਵਾ ਨੇ ਸ਼ਮੂਲੀਅਤ ਕੀਤੀ ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਵਿਚਾਰ ਚਰਚਾ ਕੀਤੀ। ਇਸ ਮੌਕੇ ਕੋਆਰਡੀਨੇਟਰ ਨਵਰੂਪ ਸਿੰਘ ਡਾਲੇਕੇ ਨੇ ਮੀਟਿੰਗ ਦੌਰਾਨ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਹੇਠ ਬਣਾਈਆਂ ਜਾ ਰਹੀਆਂ ਬੂਥ ਕਮੇਟੀਆਂ ਨਾਲ ਜਿੱਥੇ ਪਾਰਟੀ ਜ਼ਮੀਨੀ ਪੱਧਰ ਤੇ ਮਜ਼ਬੂਤ ਹੋਵੇਗੀ, ਉੱਥੇ ਲੋਕਾਂ ਨਾਲ ਸਿੱਧਾ ਸੰਪਰਕ ਬਣਾਉਣ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਵੀ ਸਾਬਤ ਹੋਣਗੀਆਂ। ਹੁਣ ਹਰ ਹਫ਼ਤੇ ਹੋ ਰਹੀਆਂ ਮੀਟਿੰਗਾਂ ਅਤੇ ਲੋਕਾਂ ਨਾਲ ਹੋ ਰਹੀ ਗੱਲਬਾਤ ਨਾਲ ਲੋਕਾਂ ਨਾਲ ਸਾਨੂੰ ਆਪਣੇ ਰਿਸ਼ਤੇ ਹੋਰ ਮਜ਼ਬੂਤ ਕਰਨ ਦਾ ਮੌਕਾ ਮਿਲ ਰਿਹਾ ਹੈ। ਇਸ ਮੌਕੇ ਰਾਜਵੀਰ ਢਿੱਲੋਂ, ਸੁਖਰਾਜ ਰੰਧਾਵਾ, ਬਾਬਰ ਔਜਲਾ ਅਤੇ ਅਜੇਪਾਲ ਰੰਧਾਵਾ ਨੇ ਕਿਹਾ ਕਿ ਹਲਕੇ ਅੰਦਰ ਕਾਂਗਰਸ ਪਾਰਟੀ ਵੱਲੋਂ ਬੂਥ ਅਤੇ ਮੰਡਲ ਕਮੇਟੀਆਂ ਬਣਾ ਕੇ ਲੋਕਾਂ ਨੂੰ ਕਾਂਗਰਸ ਪਾਰਟੀ ਨਾਲ ਜੋੜਿਆ ਜਾ ਰਿਹਾ ਹੈ ਅਤੇ ਹਰ ਹਫ਼ਤੇ ਇਹਨਾਂ ਕਮੇਟੀਆਂ ਦੀਆਂ ਮੀਟਿੰਗਾਂ ਕਰਕੇ ਪੂਰਾ ਵੇਰਵਾ ਰੱਖਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਲੋਕ ਕਾਂਗਰਸ ਪਾਰਟੀ ਦੇ ਝੰਡੇ ਹੇਠ ਇਕੱਤਰ ਹੋ ਰਹੇ ਹਨ, ਕਿਉਂਕਿ ਜਿਸ ਆਸ ਉਮੀਦ ਨੂੰ ਲੈ ਕੇ ਲੋਕਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾ ਕੇ ਸੱਤਾ ਸੌਂਪੀ ਸੀ, ਉਹਨਾਂ ਉਮੀਦਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਾਣੀ ਫੇਰ ਕੇ ਰੱਖ ਦਿੱਤਾ ਹੈ। ਲੋਕ ਆਪ ਨੂੰ ਵੋਟਾਂ ਪਾ ਕੇ ਪਛਤਾ ਰਹੇ ਹਨ। ਨਾ ਤਾਂ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਿਲੇ, ਨਾ ਵੀਆਈਪੀ ਕਲਚਰ ਬੰਦ ਹੋਇਆ, ਨਾ ਪੰਜਾਬ ਦੀ ਇੰਡਸਟਰੀ ਹਿਜਰਤ ਰੁਕੀ, ਨਾ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲਿਆ ਤੇ ਨਾ ਹੀ ਬੇਰੁਜ਼ਗਾਰੀ ਭੱਤਾ ਜਾਰੀ ਹੋਇਆ। ਆਟਾ ਦਾਲ ਸਕੀਮ ਠੱਪ ਹੋਣ ਦੇ ਕਿਨਾਰੇ ਪਹੁੰਚੀ ਹੈ। ਮੁਲਾਜ਼ਮ ਵਰਗ ਆਪਣੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਨੇ ਭਾਜਪਾ ਨਾਲ ਰਲ ਕੇ ਆਪਣੀ ਹੱਕੀ ਮੰਗਾਂ ਲਈ ਸੰਘਰਸ਼ੀਲ ਪੰਜਾਬ ਦੇ ਕਿਸਾਨਾਂ ਦੀ ਵੀ ਪਿੱਠ ਤੇ ਛੁਰਾ ਮਾਰਿਆ ਹੈ। ਉਹਨਾਂ ਕਿਹਾ, ਪੰਜਾਬ ਦੀ ਜਨਤਾ ਬੜੀ ਬੇਸਬਰੀ ਨਾਲ ਵਿਧਾਨ ਸਭਾ ਚੋਣਾਂ ਦੀ ਉਡੀਕ ਕਰ ਰਹੀ ਹੈ ਤਾਂ ਜੋ ਆਪ ਨੂੰ ਸਬਕ ਸਿਖਾਇਆ ਜਾ ਸਕੇ। ਇਸ ਦੌਰਾਨ ਸੀਨੀਅਰ ਕਾਂਗਰਸੀ ਆਗੂ ਪ੍ਰਿੰਸੀਪਲ ਹਰਜਿੰਦਰ ਸਿੰਘ ਨੇ ਮੰਚ ਸੰਚਾਲਕ ਬਖੂਬੀ ਕਰਦਿਆਂ ਮੀਟਿੰਗ ਦੌਰਾਨ ਮੌਜੂਦ ਕਾਂਗਰਸੀ ਆਗੂਆਂ ਤੇ ਵਰਕਰਾਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਸਰਪੰਚ ਹਰਪ੍ਰੀਤ ਸਿੰਘ, ਬਲਵਿੰਦਰ ਸਿੰਘ ਪਿੱਟਾ, ਸੰਤੋਖ ਸਿੰਘ ਪੱਪੂ, ਸਾਬਕਾ ਚੇਅਰਮੈਨ ਨਿਰਵੈਰ ਸਿੰਘ, ਸੁਖਚੈਨ ਸਿੰਘ ਤਨੋਏ, ਅਵਤਾਰ ਸਿੰਘ ਟੋਨੀ, ਸ਼ਮਸ਼ੇਰ ਸਿੰਘ ਰਤਨ, ਵਿਕਰਮ ਸਿੰਘ ਮੋਦੇ, ਲਾਲੀ ਅਟਾਰੀ, ਅਸ਼ੋਕ, ਗੁਰਪ੍ਰੀਤ ਸਿੰਘ ਮੋਹਾਵਾ, ਕੁਲਬੀਰ ਸਿੰਘ ਅਤੇ ਹਰਮਨਪ੍ਰੀਤ, ਸੈਕਟਰੀ ਕਿਸਾਨ ਵਿੰਗ ਪੰਜਾਬ ਮੌਜੂਦ ਸਨ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਜਿਹੜੀ ਵਿਧਾਨ ਸਭਾ ਹਲਕਾ ਅਟਾਰੀ ਦੇ ਵਿੱਚ ਜਿਹੜੀ ਅਟਾਰੀ ਪਿੰਡ ਦੇ ਵਿੱਚ ਮੀਟਿੰਗ ਹੋਈ ਆ, ਜਿੱਥੋਂ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਨੰਬਰਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਦਰਜਾ ਬਦਰਜਾ ਪਾਰਟੀ ਦੇ ਆਗੂ ਸਾਹਿਬਾਨ ਪਹੁੰਚੇ ਆ। ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਰਾਜਵੀਰ ਸਿੰਘ ਜੀ ਤੇ ਸਰਦਾਰ ਸੁਖਰਾਜ ਸਿੰਘ ਜੀ ਰੰਧਾਵਾ ਸਾਹਿਬ ਦੀ ਅਗਵਾਈ ਹੇਠ ਜਿਹੜਾ ਸਮੁੱਚੀ ਜਿਹੜੇ ਸਾਡੇ ਆਗੂ ਪਹੁੰਚੇ ਆ, ਇਹ ਕਾਂਗਰਸ ਦਾ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਹੀ ਮੀਟਿੰਗ ਕੀਤੀ ਆ ਕਿ ਬੂਥ ਲੈਵਲ ਤੱਕ ਜਿਹੜਾ ਕਾਂਗਰਸ ਦੀਆਂ ਕਮੇਟੀਆਂ ਬਣ ਰਹੀਆਂ ਨੇ, ਮੰਡਲ ਬਣ ਰਹੇ ਨੇ ਸਾਡੇ, ਤੇ ਸਾਡੇ ਬਲਾਕਾਂ ਦੀਆਂ ਜਿਹੜੀਆਂ ਕਮੇਟੀਆਂ ਉਹ ਤਿਆਰ ਹੋ ਰਹੀਆਂ ਨੇ, ਤੇ ਅਸੀਂ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ। ਰਲ ਮਿਲ ਕੇ ਸਾਰੇ ਅਸੀਂ ਕਾਂਗਰਸ ਨੂੰ, ਜੋ ਸਾਡਾ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ ਦੀ ਸੋਚ, ਜੋ ਉਹਨਾਂ ਨੇ ਸਾਡੀ ਡਿਊਟੀ ਲਾਈ ਆ, ਉਹ ਅਸੀਂ ਸਾਰਿਆਂ ਨੂੰ ਇੱਕ ਥਾਂ ਜਗ੍ਹਾ ਦੇ ਉੱਤੇ ਇੱਕ ਸੌ ਅਠਾਨਵੇਂ ਬੂਥ ਪੂਰੇ ਵਿਧਾਨ ਸਭਾ ਹਲਕੇ ਦੇ ਵਿੱਚ ਜਾਵਾਂਗੇ ਅਤੇ ਕਾਂਗਰਸ ਦੇ ਸੰਗਠਨ ਨੂੰ ਮਜ਼ਬੂਤ ਕਰਨ ਲਈ ਆਪਣੀ ਪੂਰੀ ਜੀ ਜਾਨ ਲਾਵਾਂਗੇ। ਵੇਖੋ ਸਰ, ਜਿਹੜੀ ਤੁਸੀਂ ਇਹ ਗੱਲ ਕਰਦੇ ਜੀ ਨਾ, ਜਿਹੜੀ ਇਹ ਲੋਕਾਂ ਸਾਡੇ ਸਤਿਕਾਰਯੋਗ ਆਗੂ ਸਾਹਿਬਾਨਾਂ ਕੀਤੀ ਹੈ, ਇਹਨਾਂ ਦੇ ਸੁਝਾਅ ਸਾਡੇ ਸਿਰ ਮੱਥੇ ਨੇ ਤੇ ਅਸੀਂ ਉਹ ਸੁਝਾਅ ਜਿਹੜੇ ਆ ਸਾਡੀ ਹਾਈ ਕਮਾਂਡ ਦੇ ਕੋਲ ਪਹੁੰਚਾਵਾਂਗੇ, ਕਿਉਂਕਿ ਜੋ ਸੰਗਤ ਸਭ ਤੋਂ ਵੱਡੀ ਹੁੰਦੀ ਆ, ਜੋ ਸੰਗਤ ਦਾ ਸੁਝਾਅ ਏ ਉਹ ਅਸੀਂ ਹਾਈ ਕਮਾਂਡ ਕੋਲ ਪਹੁੰਚਾਵਾਂਗੇ ਤੇ ਹਾਈ ਕਮਾਂਡ ਉਹਦੇ ਤੇ ਜਿਹੜਾ ਵਾ ਡਿਸੀਜਨ ਲਊਗੀ ਤੇ ਵਧੀਆ ਹੀ ਹੋਊਗਾ ਸਭ ਕੁਝ। ਵੇਖੋ ਜੀ, ਬੂਥ ਲੈਵਲ ਤੇ ਅਸੀਂ ਇੱਕੀ ਮੈਂਬਰੀ ਕਮੇਟੀ ਬਣਾ ਰਹੇ ਹਾਂ। ਇੱਕ ਬੂਥ ਦੇ ਉੱਤੇ ਹੀ ਇੱਕ ਇੱਕੀ ਮੈਂਬਰੀ ਕਮੇਟੀ, ਜਿਹਦੇ ਵਿੱਚ ਸੱਤ ਸਾਡੀਆਂ ਭੈਣਾਂ ਨੇ ਸਤਿਕਾਰਯੋਗ ਤੇ ਸਾਡੇ ਸਤਿਕਾਰਯੋਗ ਜਿਹੜੇ ਪੰਜਾਹ ਸਾਲ ਤੋਂ ਉੱਪਰ ਨੇ ਬਜ਼ੁਰਗ ਉਹ ਨੇ, ਜਿਹੜੇ ਸਾਡੇ ਨੌਜਵਾਨ ਭਰਾ ਨੇ ਸੱਤ ਉਹ ਨੇ। ਇੱਕੀ ਮੈਂਬਰੀ ਕਮੇਟੀ ਅਸੀਂ ਜਿਹੜੀ ਆ ਬੂਥ ਲੈਵਲ ਤੇ ਬਣਾ ਰਹੇ ਹਾਂ।
ਅੱਜ ਜਿਹੜੀ ਮੀਟਿੰਗ ਹੋਈ ਹੈ, ਸਾਡੇ ਨਵਰੂਪ ਡਾਲੇਕੀ ਜੀ ਜਿਹੜੇ ਸਾਡੇ ਕੋਆਰਡੀਨੇਟਰ ਨੇ, ਉਹਨਾਂ ਦੀ ਅਗਵਾਈ ਵਿੱਚ ਹੋਈ ਹੈ ਤੇ ਦੋਨੇ ਬਲਾਕ ਪ੍ਰਧਾਨ ਤੇ ਹਲਕਾ ਅਟਾਰੀ ਦੇ ਜਿੰਨੇ ਵੀ ਹਲਕਾ ਅਟਾਰੀ ਦੇ ਬੂਥ ਤੇ ਜਿੰਨੇ ਨੇ ਸਾਰੇ ਕਾਂਗਰਸ ਦੇ ਵਰਕਰ, ਸਾਰੇ ਕਾਂਗਰਸ ਦੇ ਪਰਿਵਾਰ, ਉਹਨਾਂ ਦੀ ਅਗਵਾਈ ਵਿੱਚ ਇਹ ਮੀਟਿੰਗ ਹੋਈ ਹੈ। ਤੇ ਕਾਂਗਰਸ ਨੂੰ ਜਿਹੜਾ ਇੱਥੋਂ ਬਲ ਮਿਲਿਆ ਹੈ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸਾਫ਼ ਕਲੀਅਰ ਕਰ ਰਿਹਾ ਕਿ ਸਾਡੀ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਸਤਾਈ ਮਿਸ਼ਨ ਅਸੀਂ ਕਲੀਅਰ ਕਰਾਂਗੇ ਬਲਾਕਾਂ ਦੇ ਵਿੱਚ। ਕਿਉਂ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜੀ ਆ। ਅਸੀਂ ਇਹਨਾਂ ਦੇ ਨਾਲ ਇਹ ਵਾਅਦਾ ਕੀਤਾ ਵੀ ਹੁਣ ਤੋਂ ਬਾਅਦ ਜੇ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਆਉਂਦੀ ਹੈ, ਸਾਡੇ ਨਾਲ ਰਾਬਤਾ ਕਾਇਮ ਕਰਿਓ। ਸਾਡੇ ਹਰ ਇੱਕ ਪਿੰਡ ਦੇ ਵਿੱਚ ਸਾਡੇ ਜਿਹੜੀ ਬੂਥ ਕਮੇਟੀ ਬਣਨੀ ਆ, ਸਾਡੇ ਬਲਾਕ ਪ੍ਰਧਾਨ ਤੇ ਜਿਹੜੇ ਸਾਡੇ ਨਾਲ ਉਹਨਾਂ ਦੇ ਜਿਹੜੇ ਮੈਂਬਰ ਬਣਨੇ ਨੇ, ਉਹ ਬਲਾਕ ਪ੍ਰਧਾਨ ਦੇ ਨਾਲ ਰਾਬਤਾ ਕਾਇਮ ਰੱਖਣਗੇ। ਜਿੱਦਾਂ ਦੀ ਵੀ ਉਹਨਾਂ ਨੂੰ ਮੁਸ਼ਕਲ ਹੋਊਗੀ, ਅਸੀਂ ਹਾਈ ਕਮਾਂਡ ਤੱਕ ਪਹੁੰਚਾਵਾਂਗੇ, ਆਪਣੇ ਕੋਆਰਡੀਨੇਟਰ ਸਾਹਿਬ ਤੱਕ ਪਹੁੰਚਾਵਾਂਗੇ, ਸਾਡੇ ਰਿਜ਼ਰਵਰ ਸਾਡੇ ਹਰਪ੍ਰੀਤ ਸੰਧੂ ਜੀ, ਉਹਨਾਂ ਵੀ ਆਉਣਾ ਸੀ, ਅੱਜ ਆਏ ਨਹੀਂ, ਉਹਨਾਂ ਤੱਕ ਪਹੁੰਚਾਵਾਂਗੇ। ਗੁਰਜੀਤ ਔਜਲਾ ਜੀ ਜਿਹੜੇ ਮੈਂਬਰ ਪਾਰਲੀਮੈਂਟ, ਉਹਨਾਂ ਤੱਕ ਦੱਸਾਂਗੇ ਇਸ ਹਲਕੇ ਦੀ ਆਵਾਜ਼। ਕੋ ਅਸੀਂ ਪਹਿਲਾਂ ਨਾ ਉਸ ਕਾਬਲ ਹੋ ਜਾਈਏ ਵੀ ਆਪਣੀਆਂ ਬੂਥ ਕਮੇਟੀਆਂ ਨੂੰ ਹਾਈ ਕਮਾਂਡ ਤੱਕ, ਰ- ਅਮਨ- ਅ, ਸਰਦਾਰ ਅ, ਅਮਰਿੰਦਰ ਰਾਜਾ ਵੜਿੰਗ ਜੀ ਤੱਕ ਉਹ ਕਮੇਟੀਆਂ ਅਸੀਂ ਆਪਣੀਆਂ ਲੈ ਕੇ ਜਾਈਏ, ਫਿਰ ਅਸੀਂ ਉਹ ਗੱਲ ਰੱਖਣ ਦੇ ਹੱਕਦਾਰ ਹੋਵਾਂਗੇ। ਜਦੋਂ ਤੱਕ ਅਸੀਂ ਉਹ ਬੂਥ ਕਮੇਟੀਆਂ ਨਹੀਂ ਆਪਣੀਆਂ ਤੇ- ਤਿਆਰ ਕਰਦੇ, ਉਹ ਗੱਲ ਵੀ ਅਸੀਂ ਹਜੇ ਰੱਖਣ ਦੇ ਹੱਕਦਾਰ ਨਹੀਂ ਹੈਗੇ। ਜਦੋਂ ਬਲਾਕ ਪ੍ਰਧਾਨ ਆਪਣੀ ਉਹ ਸਾਰੀ ਪ੍ਰਕਿਰਿਆ ਪੂਰੀ ਕਰ ਦੇਗਾ ਤੇ ਕੋਆਰਡੀਨੇਟਰ ਸਾਹਿਬ ਤੱਕ ਹੱਥ 'ਚ ਦੇ ਦੇਗਾ, ਫਿਰ ਉਸ ਗੱਲ ਦੀ ਅਸੀਂ ਬਿਲਕੁਲ ਸ਼ੋਰ ਹੋਵਾਂਗੇ ਕਿ ਅਸੀਂ ਆਪਣੇ ਹਲਕੇ ਵਾਸਤੇ ਜਿਹੜਾ ਨੁਮਾਇੰਦਾ ਸਾਨੂੰ ਸਾਡੇ ਹਲ- ਹਲਕੇ ਦੇ ਲੋਕ, ਸਾਡੇ ਪਿੰਡਾਂ ਦੇ ਲੋਕ ਜਿਹੜਾ ਪਸੰਦ ਕਰਨਗੇ, ਉਹੀ ਹਲਕੇ ਦੀ ਨੁਮਾਇੰਦਗੀ ਕਰਨ ਵਾਸਤੇ ਅਸੀਂ ਉਸ ਨੂੰ ਟਿਕਟ ਦਵਾਵਾਂਗੇ।
ਇਹ ਜਿਹੜੀ ਅੱਜ ਦੀ ਸਾਡੀ ਮੀਟਿੰਗ ਸੀ, ਇੱਕ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਸੀ ਤੇ ਪਿੰਡ ਪੱਧਰ ਤੇ ਜਿਹੜਾ ਬੂਥ ਬੂਥ ਲੈਵਲ ਤੇ ਕਮੇਟੀਆਂ ਬਣਨੀਆਂ ਨੇ, ਉਹਦੇ ਸੰਬੰਧ 'ਚ ਸੀ। ਤੇ ਬਾਕੀ ਜੋ ਵੀ ਲੋਕਾਂ ਨੇ ਆਇਆ, ਜਿਹੜੇ ਭੈਣ ਭਰਾ ਆਏ, ਸਾਰਿਆਂ ਦਾ ਬਹੁਤ ਧੰਨਵਾਦ ਆ। ਪਹਿਲਾਂ ਸਵੇਰੇ ਮੌਸਮ ਵੀ ਖਰਾਬ ਹੋ ਗਿਆ ਬਹੁਤ ਜ਼ਿਆਦਾ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਹਰ ਇੱਕ ਪਿੰਡ ਦੇ ਵਿੱਚੋਂ ਜਿੰਨੇ ਜਿੰਨੇ ਪਿੰਡਾਂ 'ਚ ਮੈਸੇਜ ਲੱਗਾ, ਸਾਰਿਆਂ 'ਚ ਵੇਖ ਕੇ ਦੋ ਦੋ ਤਿੰਨ ਤਿੰਨ ਬਹੁਤ ਵਾਰ ਆਏ ਨੇ। ਉਹਦੇ ਕਰਕੇ ਸਾਡੀ ਮੀਟਿੰਗ ਬਹੁਤ ਵਧੀਆ ਰਹੀ ਆ। ਤੇ ਮੇਨ ਸਾਡੇ ਮੀਟਿੰਗ ਦਾ ਅੱਜ ਦਾ ਮਕਸਦ ਇਹੋ ਸੀ ਕਿ ਆਪਣੇ ਸੰਗਠਨ ਨੂੰ ਕਾਮਯਾਬ ਕਰਨਾ। ਇਹ ਤੋਂ ਪਿੱਛੋਂ ਅਸੀਂ ਹੁਣ ਦੂਸਰੀ ਮੀਟਿੰਗ ਸਾਡੀ ਮੀਰਾਕੋਟ ਬਲਾਕ 'ਚ ਹੋ ਰਹੀ ਆ, ਉਹ ਤੋਂ ਪਿੱਛੇ ਪਿੰਡ ਪੱਧਰ ਤੇ ਕਰ ਰਹੇ ਆ ਮੀਟਿੰਗਾਂ ਸਾਰੀਆਂ। ਬਾਕੀ ਇਹ ਗੱਲ ਦੀ ਸਾਨੂੰ ਇੱਕ ਬਹੁਤ ਖੁਸ਼ੀ ਆ ਤੇ ਵਧੀਆ ਸਾਡੇ ਵਾਸਤੇ ਮੌਕਾ ਮਿਲਿਆ ਸਾਨੂੰ, ਜਿਹੜੇ ਸਾਡੇ ਕੋਆਰਡੀਨੇਟਰ ਸਾਹਿਬ ਨੂੰ ਬਹੁਤ ਵਧੀਆ ਮਿਲ ਗਏ ਆ। ਤੇ ਬਾਕੀ ਸਾਡੀ ਟੀਮ ਵੀ ਸਾਰੀ ਚੰਗੀ ਆ, ਸਾਰਾ ਸਾਡਾ ਪਰਿਵਾਰ ਆ। ਇਹ ਜਿੰਨੇ ਵੀ ਅੱਜ ਆਏ ਸਾਰੇ, ਕੋਈ ਕਿਸੇ ਪਿੰਡ ਤੋਂ, ਕਿਸੇ ਪਿੰਡ ਤੋਂ, ਵੱਖ-ਵੱਖ ਪਿੰਡਾਂ ਤੋਂ ਆਏ, ਪਿੰਡਾਂ ਤੋਂ ਬੜਾ ਵੱਖ-ਵੱਖ ਤੋਂ ਆਏ, ਪਰ ਸਾਡਾ ਸਾਰਾ ਪਰਿਵਾਰ ਬੈਠਾ ਹੈ। ਕੋਈ ਜਿਹੜੇ ਭੈਣ ਭਰਾ ਨਹੀਂ ਆਏ, ਕੋਈ ਰੁਝੇਵਿਆਂ ਕਰਕੇ, ਪਰ ਜੇ ਆਪ ਨਹੀਂ ਆ ਸਕੇ, ਉਹਨੇ ਕੋਈ ਆਪਣਾ ਸਾਥੀ ਭੇਜਤਾ ਆ। ਹਰ ਪਿੰਡ ਚੋਂ ਬੰਦੇ ਆਏ ਆ। ਇਹ ਗੱਲ ਦੀ ਸਾਡਾ ਬਹੁਤ ਖੁਸ਼ੀ ਦੀ ਗੱਲ ਹੈ ਅੱਜ ਕਿ ਲੋਕ ਸਾਥ ਦੇਣ ਡਏ ਆ, ਲੋਕ ਚੱਲਣ ਡਏ ਆ। ਤੇ ਬਾਕੀ ਜਿਹੜੀ ਦੂਸਰੀ ਗੱਲ ਹੈ ਜੀ, ਜਿਹੜੀ ਸਰਕਾਰ ਦੀ, ਉਹ ਦੋ ਹਜ਼ਾਰ ਸਤਾਈ ਚ ਤੇ ਪੱਕਾ ਮਿਸ਼ਨ ਹੈ ਕਿ ਸਾਡਾ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ। ਤੇ ਜਿਸ ਤਰ੍ਹਾਂ ਸਾਡੀ ਇਹ ਕੋਸ਼ਿਸ਼ ਹੁਣ ਅਗਲੀ ਆਉਣ ਵਾਲੀ, ਜਿਸ ਤਰ੍ਹਾਂ ਪਾਰਲੀਮੈਂਟ ਹਲਕਾ ਇਹ ਲਗਾਤਾਰ ਹਰ ਵਾਰੀ ਜਿੱਤ ਰਹੇ ਆ ਅਟਾਰੀ, ਤੇ ਗਾਂਹ ਤੋਂ ਅਸੀਂ ਇਹਦੀ ਵੀ ਇਹੋ ਜਿਹੀ ਇੱਕ ਸਥਿਤੀ ਬਣਾ ਦਾਂਗੇ ਜਿਹੜਾ ਹਰ ਵਾਰੀ ਇਹ ਵੀ ਜਿਸ ਤਰ੍ਹਾਂ ਪਾਰਲੀਮੈਂਟ ਜਿੱਤਦੇ ਆਏ, ਉਦਾਂ ਹੀ ਵਿਧਾਨ ਸਭਾ ਹਲਕਾ ਵੀ ਹਰ ਵਾਰੀ ਜਿੱਤਿਆ ਕਰੀਏ।
ਦੇਖੋ ਜੀ, ਬੂਥ ਬੂਥ ਲੈਵਲ ਤੇ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਸਾਡੇ ਬਲਾਕ ਅਟਾਰੀ ਦੀ ਇੱਥੇ ਮੀਟਿੰਗ ਸੀਗੀ ਔਰ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹ ਐਲਡੀਐਮ ਦੀ ਹੈ, ਲੀਡਰਸ਼ਿਪ ਡਿਵੈਲਪਮੈਂਟ ਮਿਸ਼ਨ। ਔਰ ਇਹ ਦੋ ਹਜ਼ਾਰ ਪੰਦਰਾਂ ਤੋਂ ਇਹ ਮਿਸ਼ਨ ਚੱਲ ਰਿਹਾ ਹੈ, ਪਰ ਜਦੋਂ ਪਿਛਲੀ ਵਾਰੀ ਹਰਿਆਣੇ ਦੇ ਵਿੱਚ ਕੋਈ ਇਹ ਨਹੀਂ ਸੀ ਕਹਿੰਦਾ ਕਿ ਕਾਂਗਰਸ ਹਾਰੂਗੀ, ਪਰ ਕਾਂਗਰਸ ਹਾਰੀ ਤਾਂ ਸ਼੍ਰੀ ਰਾਹੁਲ ਗਾਂਧੀ ਜੀ ਨੇ ਇੱਕ ਮਿਸ਼ਨ ਬਣਾਤਾ ਕਿ ਆਪਾਂ ਪਿੰਡਾਂ ਪਿੰਡਾਂ 'ਚ ਜਾ ਕੇ ਕਾਂਗਰਸੀ ਡਿਵੈਲਪ ਕਰਨੇ ਨੇ, ਉਹਨਾਂ ਦੇ ਟ੍ਰੇਨਿੰਗ ਪ੍ਰੋਗਰਾਮ ਵੀ ਹੋਣਗੇ। ਇਸ ਕਰਕੇ ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਜਿਹੜੀ ਆ, ਉਹ ਮਜ਼ਬੂਤ ਹੋਊਗੀ ਪਿੰਡ ਪੱਧਰ ਤੇ ਔਰ ਸਤਾਈ ਦੀ ਅਸੀਂ ਜਿੱਤ ਪ੍ਰਾਪਤ ਕਰਾਂਗੇ।